ਪਰਮੇਸ਼ਰ ਦਾ ਨਾਮ ਸਭ ਦੁੱਖਾਂ ਨੂੰ ਦੂਰ ਕਰਦਾ ਹੈ। ਜਿਹੜੇ ਪ੍ਰਾਣੀ ਇੱਕੋ ਅਕਾਲ ਪੁਰਖ ਤੇ ਭਰੋਸਾ ਰੱਖ ਕੇ ਵਾਹਿਗੁਰੂ ਦਾ ਨਾਮ ਸਿਮਰਦੇ ਨੇ, ਆਪਣੇ ਗੁਰੂ ਦੇ ਬਚਨ ਅਨੁਸਾਰ ਜੀਵਨ ਨੂੰ ਬਣਾਉਂਦੇ ਨੇ, ਗੁਰੂ ਦੀ ਕਿਰਪਾ ਨਾਲ ਉਹ ਪ੍ਰਾਣੀ ਭਾਈ ਦੁੱਖਾਂ ਤੋਂ ਬਚ ਕੇ ਹਮੇਸ਼ਾ ਹਮੇਸ਼ਾ ਆਪਣੇ ਗੁਰੂ ਤੋਂ ਕੁਰਬਾਨ ਜਾਂਦੇ ਨੇ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ, ਆਠ ਪਹਿਰ ਆਰਾਧੀਐ, ਪੂਰਨ ਸਤਿਗੁਰ ਗਿਆਨ। ਜਿਤ ਘਟ ਵਸੇ ਪਾਰ ਬ੍ਰਹਮ, ਸੋਈ ਸੁਹਾਵਾ ਥਾਉ। ਜਮ ਕੰਕਰ ਨੇੜ ਨ ਆਵਈ, ਰਸਨਾ ਹਰ ਗੁਣ ਗਾਓ। ਵਾਰ ਵਾਰ ਸਿਮਰੀਏ ਪਰਮਾਤਮਾ ਦਾ ਨਾਮ, ਜੀਵਨ ਸਫਲਾ ਬਣ ਜਾਏਗਾ। ਗੁਰੂ ਸਾਹਿਬ ਕਿਰਪਾ ਕਰਨ ਜੀ, ਆਪ ਸਹਾਈ ਹੋਣ ਜੀ।